ਜਿੱਤ ਰਹੂਗੀ। ਤੇ ਇਹ ਕੁਸ਼ਤੀ ਮੇਰੇ ਵੀ ਸਾਰੇ ਧਿਆਨ ਨਾਲ ਦੇਖੋ, ਜਿੰਨੇ ਵੀ ਤੁਸੀਂ ਕੁਸ਼ਤੀ ਨੂੰ ਪਿਆਰ ਕਰਨ ਵਾਲੇ ਪਹੁੰਚੇ ਆ, ਤੁਹਾਡਾ ਧੰਨਵਾਦ ਆ।
ਫੜੀ ਫੜੀ ਯਾਰ, ਫੜੀ ਇਹਨੂੰ।
ਵਾਹ ਜੀ ਵਾਹ।
ਮੈਨੂੰ ਬਟਾਉਣਾ ਮੈਂ
ਤੇ ਹੁਣ ਮੈਂ ਬੇਨਤੀ ਕਰਦਾ ਵੀ ਪ੍ਰਾਚੀਨ ਗ੍ਰੰਥਾਂ ਦੇ ਵਿੱਚ ਲਿਖਿਆ ਵੀ ਮੱਲ ਯੁੱਧ ਦੇਖਣਾ, ਪਹਿਲਵਾਨਾਂ ਦੇ ਦਰਸ਼ਨ ਕਰਨੇ
ਵਟਾਉਣਾ ਮੈਂ ਨੀ ਵਟਾਉਣਾ।
ਉਹ ਫੜੀ ਯਾਰ, ਮੈਂ ਵੀਡੀਓ ਬਣਾਉਣੀ ਆ।
ਬਹੁਤ ਵੱਡਾ ਪੁੰਨ ਹੁੰਦਾ। ਦੋਨੇ ਪਹਿਲਵਾਨਾਂ ਦਾ ਮੱਲ ਯੁੱਧ ਸ਼ੁਰੂ ਹੋਣ ਜਾ ਰਿਹਾ ਤੇ ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ।
ਦੇਣਾ ਦੇਣਾ। ਚੱਲ ਕਰ ਜੋ ਕਰਨਾ। ਉਹਦੇ ਚ ਨਹੀਂ ਹੈਗਾ ਕੁਝ ਵੀ।
ਗੇਜਾ ਦਈ ਫੋਨ।
ਇੱਕ ਮੈਂ ਹੋਰ ਛੋਟੀ ਬੇਨਤੀ ਕਰਦੇ ਆ ਬਈ ਦੋਨੇ ਪਹਿਲਵਾਨ ਘੁਲਣ ਲੱਗੇ ਆ, ਇੱਕ ਤਾੜੀ ਮਾਰ ਕੇ ਇਹਨਾਂ ਨੂੰ ਆਸ਼ੀਰਵਾਦ ਦੇ ਸ਼ੁਰੂ ਕਰ ਦਿਓ।
ਰਹਿ ਗਿਆ ਨਾ ਸੰਗ। ਓਏ ਉਹਦੇ ਨਾਲ। ਹਾਂ।
ਬਈ ਧੰਨਵਾਦ
ਫੜੀ, ਫੜ ਲਾ।
ਮੈਂ ਉਹਨਾਂ ਨੀ ਕੋਈ ਆਖੀ।
ਤੁਹਾਡਾ, ਮੇਰਾ ਮਾਣ ਤੁਸੀਂ ਫੇਰ ਕਰਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ
ਲਾਈਵ ਹੁੰਦਿਆ, ਲਾਈਵ ਹੁੰਦਿਆ, ਸਿੱਧਾ ਕਰ,
ਉਹ ਕੀ ਆਖਣ ਡਿਆ? ਉਹ ਤੇ
ਤੁਸੀਂ ਪਹੁੰਚੇ ਆ,
ਜ਼ੂਮ ਕਰੀ
ਕੁਝ ਨਹੀਂ ਆਖਣ ਡਿਆ।
thank you.
ਜਾ, ਜ਼ੂਮ
ਹਾਂਜੀ, ਮੈਂਬਰ ਪ੍ਰਧਾਨ ਜੀ, ਇੱਧਰ ਵੀ ਦੇਖ ਲਿਓ।
ਉਹ ਆਂਹਦਾ ਤੈਨੂੰ ਵੇਖਾਂਗੇ ਕਿਸੇ ਦਿਨ, ਮਿਲਾਂਗੇ ਤੈਨੂੰ ਕਿਸੇ ਦਿਨ ਮਿਲਾਂਗੇ ਆਖਣ ਡਿਆ।
ਇੱਕ ਮਿੰਟ ਜੀ, ਇੱਕ ਮਿੰਟ ਖੜ੍ਹ।
ਕੀ ਪੁੱਛ ਕੇ ਦੱਸਦਾ ਉਹਨੂੰ।
ਦਸ਼ਮੇਸ਼ ਕਰੇਨ ਵਾਲੇ ਵੀਰ ਪਹੁੰਚੇ ਨੇ ਇੱਧਰ। ਮੈਂਬਰ ਪ੍ਰਧਾਨ ਜੀ, ਧਿਆਨ ਦਿਓ, ਦਸ਼ਮੇਸ਼ ਕਰੇਨ ਵਾਲੇ ਵੀਰ ਪਹੁੰਚੇ ਨੇ। ਜਿਹੜਾ ਵੀ ਪਹਿਲਵਾਨ ਝੰਡੀ ਤੋਂ ਜਿੱਤ ਪ੍ਰਾਪਤ ਕਰੂਗਾ, ਉਸ ਪਹਿਲਵਾਨ ਨੂੰ ਪੰਜ ਸੌ ਰੁਪਇਆ ਇਨਾਮ ਦਿੱਤਾ ਜਾਣਾ, ਪੰਜ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਣਾ ਜੀ।
ਧੰਨਵਾਦ।
ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਜੀ।
ਨਾਜਰ ਜ਼ੀਰੋ ਲਾਤੀ ਇੱਕ।
ਵਾਹ, ਇੱਕ ਮਿੰਟ ਜੀ, ਡਾਕਟਰ ਬਲਰਾਜ ਸਿੰਘ ਜੀ ਆ ਮੇਰੇ ਕੋਲ ਖੜੇ ਨੇ, ਉਹਨਾਂ ਵੱਲੋਂ ਵੀ ਜਿੱਤਣ ਵਾਲੇ ਪਹਿਲਵਾਨ ਨੂੰ ਪੰਜ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਣਾ ਹੈ।
ਵਾਹਿਗੁਰੂ ਵਾਹਿਗੁਰੂ, ਨਜ਼ਾਰੇ ਲਿਆ ਤੇ ਵੀ ਸ਼ਾਬਾਸ਼।
ਦਸ ਹਜ਼ਾਰ ਰੁਪਇਆ ਜਿੱਤਣ ਵਾਲੇ ਪਹਿਲਵਾਨ ਦਾ ਮਾਨ ਸਨਮਾਨ ਕੀਤਾ ਜਾਣਾ। ਅਸੀਂ ਦਿਲ ਸਮੇਤ ਇੱਕ ਵਾਰ ਜੈਕਾਰਾ ਗਜਾ ਦਿਓ ਜੀ ਬਾਬਾ ਜੀ ਵਾਸਤੇ।
ਲਾਈਵ ਆ ਤੂੰ ਆ ਫੜ।
ਬੋਲੇ ਸੋ ਨਿਹਾਲ।
ਚੱਲ ਨਾ ਦੱਸ ਮੈਨੂੰ ਓਏ,
ਠੀਕ ਹੈ ਜੀ, ਠੀਕ ਹੈ ਜੀ, ਬੜੀ
ਜੀ
ਕੀ ਹੋਇਆ?
ਤਕੜੀ ਕੁਸ਼ਤੀ।
ਰਾਤ ਨੂੰ ਦੱਸਾਂਗੇ ਚੁੱਕ ਚੁੱਕ।
ਪਹਿਲਵਾਨਾਂ ਨੇ ਆਉਂਦਿਆਂ ਨੇ ਕਾਰਵਾਈ ਪਾਤੀ ਆ, ਸ਼ਾਬਾਸ਼ ਜਵਾਨੋ।
ਆ ਨੀ ਫਿਰ ਮੈਂ ਕਹਿ ਦੇ ਮੈਂ ਮਜ਼ਾਕ ਕਰਨ ਡਿਆ।
ਮਜ਼ਾਕ ਕਰ।
ਨਹੀਂ ਤੇ ਸਾਰੀ ਕੁਸ਼ਤੀ ਕਿਹੜੇ ਪਹਿਲਵਾਨ ਖੜੇ ਹੋਈ ਜਾਂਦੇ ਆ। ਬਹੁਤ ਵਧੀਆ, ਸ਼ਾਬਾਸ਼ ਜਵਾਨੋ, ਮਾਰੋ ਹੱਲਾ ਤਕੜੇ ਹੋ ਕੇ, ਸ਼ਾਬਾਸ਼ ਆਲਮ।
ਵਾਹ ਜੀ ਵਾਹ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ।
ਸੁਖ- ਸੁਖਦੇਵ ਵੀ ਲਾਈਵ ਹੋਇਆ ਜੀ।
ਹੈਲੋ ਬਈ, ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਇਧਰ ਰਾਜੂ ਕਾਮਰੇਡ ਸਾਹਿਬ ਜੀ, ਜੋ ਕਿ ਸੀਐਮਈ ਸਿਕਿਉਰਿਟੀ ਦੇ ਵਿੱਚ ਬਹੁਤ ਵਧੀਆ ਸੇਵਾ ਵੀ ਨਿਭਾਉਂਦੇ ਨੇ।
ਉਹ ਬੜੀ ਸਕੂਟਰੀ ਜੀ ਗੱਲ ਓਏ ਖੜੀ ਆਂਦਾ ਤੇਰੇ ਤੋਂ ਨਹੀਂ ਖੜਨੀ।
ਬਾਬਾ ਜੀ ਦੇ ਕੁਸ਼ਤੀ ਦੰਗਲ ਦੇ ਬਹੁਤ ਵੱਡਾ ਮਾਨ ਸਨਮਾਨ ਬਖਸ਼ ਰਹੇ ਨੇ।
ਫੜ ਫੋਨ।
ਅਸੀਂ ਤਹਿ ਦਿਲੋਂ ਧੰਨ ਕਰਦੇ ਹਾਂ ਜਿਨ੍ਹਾਂ ਵੱਲੋਂ ਸਾਡੇ ਪੰਜਾਬੀ ਬੋਲਾਂ ਤੇ ਗੋਸ਼ਣ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ।
ਮੈਂ ਤਾਂ ਯਾਰ ਹਿੱਲੀ ਜਾਂਦਾ ਕੈਮਰਾ।
ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਬਈ ਰੋਸ਼ਨ ਸਿੰਘ ਜੀ, ਸੰਘਰਸ਼ ਕਮੇਟੀ ਭੁਰਕਵਿੰਡ, ਉਹ ਵੀ ਆਪਣਾ ਸਵਰਨ ਸਿੰਘ ਜੀ ਕੋਲੋਂ ਸਰੋਪਾ ਪ੍ਰਾਪਤ ਕਰੋ ਜੀ। ਬਹੁਤ ਵੱਡਾ ਮਾਣ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਅਗਲੀ ਵਾਰ ਸਾਡੇ ਲਹਿੰਦਰ ਪਹਿਲਵਾਨ ਜੀ।
ਨਾਜਰ ਆਪਾਂ ਨਿਸ਼ਾਨ ਪਹਿਲਵਾਨ ਨੂੰ ਵੀ ਦਿਖਾ ਲਈਏ, ਦਰਸ਼ਨ ਕਰਾ ਲਈਏ ਇਹ ਪਬਲਿਕ ਦੇ ਸਾਰੀ ਇੱਥੇ, ਤੇ ਜਿਨ੍ਹਾਂ ਨੇ ਸਾਨੂੰ ਰੱਬ ਵਰਗੇ ਜਿਹੜੇ ਰੂਹਾਂ ਇਹਨਾਂ ਦੇ ਦਰਸ਼ਨ ਕਰਾਏ। ਨਿਸ਼ਾਨ ਆ ਵੇ ਪੁੱਤਰ ਇੱਧਰ ਅਖਾੜੇ ਵਿੱਚ ਬੁਲਾ ਫਤਿਹ ਸੰਗਤ ਨੂੰ ਆ ਕੇ, ਜਿਹਨੇ ਬਹੁਤ ਹੀ ਵਧੀਆ ਪਹਿਲਵਾਨ ਬਣਾਏ ਆ ਤੇ ਬਹੁਤ ਜ਼ਿਆਦਾ ਮਤਲਬ ਕੁਸ਼ਤੀ ਨਾਲ ਜੁੜਿਆ ਜਵਾਨ ਆ।
ਇਸ ਤਰ੍ਹਾਂ ਫੜ ਕੇ ਰੱਖ ਲਾ, ਪਿੱਛੇ ਜ਼ੂਮ ਕਰਕੇ ਰੱਖ ਲਾ, ਉਹਨਾਂ ਤੇ ਜ਼ੂਮ ਪੈਂਦਾ।
ਇਹ ਮੇਰਾ ਛੋਟਾ ਵੀਰ ਨਿਸ਼ਾਨ ਆ ਸ਼ੇਰੋਂ ਤੋਂ। ਜੀ ਆਇਆਂ ਬਾਈ, ਧੰਨਵਾਦ ਤੇਰਾ ਵੀ ਬਹੁਤ ਬਹੁਤ। ਏਦਾਂ ਹੀ ਜੜੇ ਰਹਿਣਾ ਆਪਾਂ। ਦੇਖ ਲੈ, ਮੈਨੂੰ ਕਹਿਣ ਦੀ ਲੋੜ ਨਹੀਂ ਬਈ, ਸਾਰੇ ਉੱਤੇ ਤਾੜੀ ਮਾਰਦੀ ਆ। ਧੰਨਵਾਦ ਜੀ ਸਾਰਿਆਂ ਦਾ। ਲਓ ਜੀ,
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਹਾਏ ਹਾਏ, ਫਸ ਗਿਆ ਕਸੂਤਾ ਜਿਹਾ ਕੰਮ।
ਵਾਹ, ਕਹਿੰਦਾ ਦੋਨੇ ਪਹਿਲਵਾਨ ਵਜਨ ਦੇ ਭਾਰੀ, ਬਈ ਕੁਸ਼ਤੀ ਲੜਦੇ ਬੜੀ ਪਿਆਰੀ, ਦੋਨੇ ਪਹਿਲਵਾਨ ਬੜੇ ਫੁਰਤੀਲੇ, ਹੈ ਰਬੜ ਵਾਂਗੂ ਲਚਕੀਲੇ, ਝੂਠ ਨਾ ਕਹਿੰਦਾ ਨਾਜਰ ਖੇੜੀ, ਆ ਸ਼ੇਰਾਂ ਜਿਹੀ ਦਲੇਰੀ, ਦੇਖੋ ਸੂੰਹਦਾ ਕੌਣ ਬੁਲੰਦੀ, ਚੁੱਕਣੀ ਕੇ ਚੋਬਰ ਨੇ ਝੰਡੀ, ਦੇਖੋ ਸੂੰਹਦਾ ਕੌਣ ਬੁਲੰਦੀ, ਚੁੱਕਣੀ ਕੇ ਚੋਬਰ ਨੇ ਝੰਡੀ, ਕਿਹੜਾ ਜਿੱਤੂ ਤੇ ਕਿਹੜਾ ਠਾਊ ਝੰਡੀ, ਕਿਹੜਾ ਜਿੱਤੂ ਤੇ ਕਿਹੜਾ ਅਠਾਊ ਝੰਡੀ। ਦੇਖੋ ਮੈਂਬਰ ਪਹਿਲਵਾਨ ਜੀ, ਧਰਮਿੰਦਰ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ ਜਾਂ ਪ੍ਰਿਤਪਾਲ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ, ਇਹ ਤਾਂ ਹੁਣ ਸਮਾਂ ਹੀ ਦੱਸੂਗਾ, ਇਹ ਤਾਂ ਹੁਣ ਸਮਾਂ ਹੀ ਦੱਸੂਗਾ।
ਪਰ ਜਿਹੜੇ ਵੀਰ ਵੀਰ ਕੁਸ਼ਤੀ ਨੂੰ ਪਿਆਰ ਕਰਦੇ, ਉਹਨਾਂ ਨੇ ਦਸ ਹਜ਼ਾਰ ਰੁਪਈਆ ਇਹਨਾਂ ਦੇ ਨਾਮ ਦੇ ਉੱਤੋਂ ਵੱਖਰਾ ਲਾਤਾ। ਜੇ ਹੋਰ ਹੀ ਮੇਰੇ ਵੀਰ ਦਾ ਇਹਦਾ ਜੀ ਕਰਦਾ, ਉਹ ਵੀ ਲਾ ਸਕਦਾ ਭਾਈ, ਕੋਈ ਪਾਬੰਦੀ ਨਹੀਂ। ਇਹ ਜਿਹੜਾ ਪੈਸਾ ਤੁਹਾਡਾ ਭਲਵਾਨਾਂ ਨੂੰ ਦਿੱਤਾ, ਵਿਅਰਥ ਨਹੀਂ ਜਾਣਾ। ਇਹ ਦੁੱਗਣੇ ਹੋ ਕੇ ਚੌਗਣੇ ਹੋ ਕੇ ਤੁਹਾਨੂੰ ਵਾਪਸ ਤੁਹਾਡੇ ਕੋਲ ਆ ਜਾਣੇ ਆ, ਕਿਉਂਕਿ ਬੜੀ ਮਿਹਨਤ ਕਰਦੇ ਆ ਪਹਿਲਵਾਨ, ਆਪਣੇ ਆਪ ਨੂੰ ਮਾਰਦੇ ਆ ਸਵੇਰੇ ਉੱਠ ਕੇ।
ਕਬੱਡੀ ਦੇਖ ਕੇ ਚੱਲੀਏ।
ਸਵੇਰੇ ਸ਼ਾਮ ਜਿਹੜੀ ਹੈ ਨਾ, ਬੜੀ ਔਖੀ ਆ ਮਿਹਨਤ ਕਰਨੀ। ਜੀ ਨਹੀਂ ਕਰਦਾ ਰਜਾਈਆਂ 'ਚੋਂ ਪੈਰ ਬਾਹਰ ਕੱਢਣ ਨੂੰ। ਇਹ ਵਿਚਾਰੇ ਤੜਕੇ ਉੱਠ ਪੈਂਦੇ ਆ, ਰਾਤ ਨੂੰ ਹਨੇਰੇ ਸੌਂਦੇ ਆ, ਹਰ ਵਕਤ ਜਿਹੜਾ ਖੂਨ ਪਸੀਨਾ ਇੱਕ ਕਰਦੇ ਆ। ਭਲਵਾਨੀ ਬਹੁਤ ਜ਼ਿਆਦੀ, ਸਾਰੀਆਂ ਗੇਮਾਂ ਨਾਲੋਂ ਜਿਹੜੀ ਔਖੀ ਭਲਵਾਨੀ ਆ, ਬੜਾ ਹੀ ਯੁੱਧ ਕਰਨਾ ਪੈਂਦਾ। ਇਸ ਕਰਕੇ ਜਿਹੜਾ ਪਹਿਲਵਾਨਾਂ ਨੂੰ ਪੈਸਾ ਦਿੱਤਾ ਹੋਇਆ ਨਾ, ਵਿਰਥਾ ਨਹੀਂ ਜਾਣਾ ਤੁਹਾਡਾ। ਧੰਨਵਾਦ ਜੀ।
ਵਾਹ ਜੀ ਵਾਹ। ਕਹਿੰਦਾ ਤੜਕੇ ਉੱਠੇ ਮਾਰਦੇ ਨੇ ਡੰਡ ਜੀ, ਭਾਵੇਂ ਪੈਂਦੀ ਹੋਵੇ ਗਰਮੀ ਤੇ ਭਾਵੇਂ ਪੈਂਦੀ ਹੋਵੇ ਠੰਡ ਜੀ।
ਠੰਡ ਜੀ।
ਬਹੁਤ ਵਧੀਆ ਕੁਸ਼ਤੀ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਾਬਾ ਜੀ ਇੱਥੇ ਆਇਓ। ਬਈ ਇੱਕ ਸੰਗਤ ਨੂੰ ਬੇਨਤੀ ਹੈ, ਮੈਂਬਰ ਭਲਵਾਨ ਜੀ, ਆਪਾਂ ਨੇ ਇੱਕ ਸਕੀਮ ਤੋਰੀ ਹੈ ਜਿਹੜੀ, ਕਿਉਂਕਿ ਪਿੱਛੇ ਜੇ ਰਾਜੂ ਪਹਿਲਵਾਨ ਜੀ, ਜੋ ਕਿ ਰਾਜੂ ਪਹਿਲਵਾਨ ਹੋਇਆ ਆਪਣਾ ਰਾਈਏਵਾਲ ਦਾ, ਉਹਦੀ ਕੁਸ਼ਤੀ ਦੇ ਵਿੱਚ ਸੱਟ ਲੱਗੀ, ਉਹਦੇ ਸਾਢੇ ਅੱਠ ਲੱਖ ਰੁਪਇਆ ਇਕੱਠਾ ਭਰਿਆ ਤੇ ਆਪਾਂ ਨੇ ਗਰੀਬ ਭਲਵਾਨ ਦੀ ਮਦਦ ਕਰਨੀ। ਜਦੋਂ ਕਿਸੇ ਪਹਿਲਵਾਨ ਦੇ ਸੱਟ ਲੱਗਦੀ ਹੈ, ਸੰਗਤਾਂ ਦੇ ਕੋਲ ਦੀ ਸਾਡਾ ਇੱਕ ਬੰਦਾ ਗੇੜਾ ਲਾਊਗਾ, ਸਿਰਫ ਦਸ ਦਸ ਰੁਪਏ ਦੇਣੇ ਨੇ। ਹੱਥ ਜੋੜ ਕੇ ਬੇਨਤੀ ਹੈ ਬਾਬਾ ਜੀ ਦੇ ਚਰਨਾਂ ਵਿੱਚ, ਇੱਕ ਇੱਕ ਪੈਸਾ ਤੁਹਾਡਾ ਜੋ ਉਹਨਾਂ ਦੇ ਲੱਗਣਾ ਹਿੱਸੇ ਲੱਗਣਾ, ਹੱਥ ਜੋੜ ਕੇ ਬੇਨਤੀ ਹੈ ਬਾਬਾ ਜੀ, ਬੇਨਤੀ ਹੈ ਕਿ ਥੋੜੇ ਜਿਹੇ ਗੇੜਾ ਜ਼ਰੂਰ ਲਾ ਦਿਓ ਤੇ ਦਸ ਦਸ ਰੁਪਏ ਜ਼ਰੂਰ ਮਾਨ ਸਨਮਾਨ ਕਰ ਦਿਓ।
ਦੇਖੋ ਜੀ, ਇਹ ਬੜਾ ਵੱਡਾ ਉਪਰਾਲਾ ਵਾ ਨਾਜਰ ਪਹਿਲਵਾਨ ਤੇ ਬਰੀਕ ਰੋਣੀ ਵਾਲੇ ਨੇ ਇਹ ਸ਼ੁਰੂ ਕੀਤਾ। ਜ਼ਰੂਰੀ ਨਹੀਂ ਭਾਈ ਤੁਸੀਂ ਪਹਿਲਵਾਨਾਂ ਵਾਸਤੇ ਕੋਈ ਜ਼ਿਆਦਾ ਦਾਨ ਵੀ ਕਰ ਸਕਦੇ, ਜਿੰਨਾ ਤੁਹਾਡਾ ਜੀ ਕਰਦਾ ਓਨੇ ਤੁਸੀਂ ਵੱਧ ਚੜ੍ਹ ਕੇ ਦਾਨ ਪਾਓ। ਇਹਨਾਂ ਨੇ ਸਕੀਮ ਇਸ ਕਰਕੇ ਚਲਾਈ ਆ, ਕਿ ਕਿਸੇ ਗਰੀਬ ਬੱਚੇ ਦੇ ਸੱਟ ਲੱਗ ਜਾਵੇ, ਉਹਦੀ ਜਿਹੜੀ ਆਹੋ ਮਦਦ ਕੀਤੀ ਜਾਵੇ, ਹੈਲਪ ਕੀਤੀ ਜਾ ਸਕੇ। ਡਾਕਟਰੀ ਇਲਾਜ ਬੜਾ ਮਹਿੰਗਾ ਭਾਈ, ਇਸ ਕਰਕੇ ਤੁਸੀਂ ਵੱਧ ਚੜ੍ਹ ਕੇ ਦਾਨ ਕਰੋ। ਕੋਈ ਪੰਜਾਂ ਦਸਾਂ ਵੀਹਾਂ ਰੁਪਈਆਂ ਪੰਜਾਹ ਰੁਪਈਆਂ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਪਾਓ ਹਿੱਸਾ ਜ਼ਰੂਰ ਇਸ ਕੰਮ 'ਚ।
ਹਾਂਜੀ, ਧੰਨਵਾਦ ਜੀ। ਦੈ ਦੁਨੀਆ ਸੱਤਰ ਆਖਰ ਕਹਿ ਵੇਦ ਵਿਚਾਰ। ਵੇਦਾਂ ਦਾ ਵਿਚਾਰ ਹੈ ਕਿ ਦਸ ਗੁਣਾ ਇੱਥੇ ਫਲ ਮਿਲਦਾ ਹੈ, ਸੱਤਰ ਗੁਣਾ ਜਾ ਕੇ ਦਰਗਾਹ ਦੇ ਵਿੱਚ ਫਲ ਮਿਲਦਾ ਹੈ। ਕਿਸੇ ਵੀ ਪਹਿਲਵਾਨ ਦੇ ਚਾਹੇ ਮਾਝੇ 'ਚ, ਚਾਹੇ ਦੁਆਬੇ ਵਿੱਚ, ਚਾਹੇ ਮਹਾਰਾਸ਼ਟਰ ਦੇ ਵਿੱਚ ਸੱਟ ਲੱਗਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਉਹਨੂੰ ਆਪਾਂ ਨੇ ਮਾਲੀ ਮਦਦ ਜ਼ਰੂਰ ਕਰਨੀ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਸਾਡਾ ਵੀਰ ਗੇੜਾ ਲਾ ਰਿਹਾ, ਦਸ ਦਸ ਰੁਪਏ ਵੱਧ ਨਹੀਂ ਜੀ, ਦਸ ਦਸ ਰੁਪਏ ਮਾਨ ਸਨਮਾਨ ਕਰੋ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਬਹੁ ਪਿੰਡ, ਆਪਣਾ ਗਵਾਂਢੀ ਪਹਿਲਵਾਨ ਹੈ। ਦੋਨੇ ਪਹਿਲਵਾਨਾਂ ਦੀ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਅਗਲੀ ਗੱਲ ਮਹਿੰਦਰ ਪਹਿਲਵਾਨ ਜੀ ਸ਼ਾਹਕੋਟ।
ਨਾਜ਼ਰ ਪਹਿਲਵਾਨ ਜੀ, ਬੇਨਤੀ ਇਹ ਆ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਬਹੁਤ ਵਧੀਆ, ਪਰ ਇਹਨੂੰ ਜਿਹੜਾ ਸਮਾਂ ਨਾ, ਜਿਹੜਾ ਦੋ ਨੰਬਰ ਦੀਆਂ ਤਿੰਨ ਨੰਬਰ ਦੀਆਂ ਕੁਸ਼ਤੀਆਂ ਹੁੰਦੀਆਂ ਸੀ, ਉਦੋਂ ਪਬਲਿਕ ਨੂੰ ਬੇਨਤੀ ਕਰਿਆ ਕਰੋ, ਉਦੋਂ ਇਹ ਆਪਾਂ ਇਹ ਕਰਿਆ ਕਰੋ। ਮੇਰਾ ਵੀਰ ਸੌਰੀ ਆ, ਮੈਂ ਇਹ ਚਾਹੁੰਦਾ ਵੀ ਇੱਦਾਂ ਪੜਕੇ ਦੀ ਕੁਸ਼ਤੀ ਵਿੱਚ ਨਿਗਾਹ ਲੋਕਾਂ ਦੀ ਖੁੱਭੀ ਹੁੰਦੀ ਹੈ, ਇਸ ਕਰਕੇ ਇਹ ਜੇ ਪਹਿਲਾਂ ਕੰਮ ਕਰੋ ਤੇ ਜ਼ਿਆਦਾ ਚੰਗੀ ਗੱਲ ਆ।
ਠੀਕ ਹੈ ਜੀ, ਧੰਨਵਾਦ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਕਹਿੰਦਾ ਮੱਲ ਵੀ ਹੁੰਦੇ ਸਾਧਾਂ ਵਰਗੇ, ਉਹ ਸੁਣ ਲੈ ਰਾਮ ਕਹਾਣੀ, ਮਾਂ ਦੇ ਦੁੱਧ ਨੂੰ ਲਾਜ ਨਾ ਲਾਉਂਦੇ, ਰੱਖਦੇ ਸਾਂਭ ਜ਼ਬਾਨੀ, ਮਿੱਟੀ ਖਾੜੇ ਦੀ ਲਾਉਣ ਮੱਥੇ ਤੇ, ਮਾਂ ਧਰਤੀ ਹੀ ਜਾਨੀ, ਬਈ ਗੁਰੂ ਰੱਬ ਨੂੰ ਚੇਤੇ ਰੱਖਦੇ, ਮਨ ਵਿੱਚ ਨਹੀਂ ਸ਼ੈਤਾਨੀ, ਜਿਹੜਾ ਲੰਗੋਟ ਦਾ ਹੋਵੇ ਪੱਕਾ, ਉਹਦੀ ਲੱਗਦੀ ਸਿਰੇ ਕਹਾਣੀ, ਉਹ ਦੁਨੀਆ ਯਾਦ ਕਰੇ ਜੋ ਕਰ ਗਏ ਭਲਵਾਨੀ, ਆ ਦੁਨੀਆ ਯਾਦ ਕਰੇ ਜੋ ਕਰ ਗਏ ਭਲਵਾਨੀ। ਧਰਮਿੰਦਰ ਪਹਿਲਵਾਨ ਕਹਿਰੀ ਲੱਗਿਆ ਬਈ ਵਿੱਚ ਕੱਢਣੀ ਤੇ ਕੁਸ਼ਤੀ ਚ ਮਾਰ ਦਿਆ।
ਹਾਏ ਹਾਏ ਹਾਏ, ਦੇਖੋ ਬੱਚਿਆਂ ਨੂੰ ਦਾ ਵੱਜ ਗਿਆ।
ਹਾਏ ਓਏ ਹੋਏ ਹੋਏ ਹੋਏ,
ਕਿਹੜੇ ਬਹਾਨੇ ਦਾ ਨਹੀਂ ਵੱਜਦੇ ਹੁੰਦੇ, ਬੱਚਿਆਂ ਵਾਂਗੂ ਦਾ ਕੇ ਮਾਰਦੇ ਜਵਾਨਾਂ ਨੇ। ਸ਼ਾਬਾਸ਼ ਬਈ ਸ਼ਾਬਾਸ਼, ਦੋਨੇ ਬਣਾ।
ਵਾਹ ਜੀ ਵਾਹ, ਆਏ ਹਾਏ ਹਾਏ ਹਾਏ, ਬਹੁਤ ਵਧੀਆ। ਉਧਰ ਸਾਡਾ ਵੀਰ ਗੇੜਾ ਲਾ ਰਿਹਾ ਹੈ, ਪੰਜ ਦਸ ਜ਼ਰੂਰ ਮਾਨ ਸਨਮਾਨ ਕਰੋ ਜੀ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਕਹਿੰਦਾ ਧਰਤੀ ਭਾਗਾਂ ਵਾਲੀ, ਉਹ ਜਿੱਥੇ ਮੇਲੇ ਲੱਗਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਪੱਬ ਧਰਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਮੱਲ ਯੁੱਧ ਕਰਦੇ ਨੇ। ਬਹੁਤ ਵਧੀਆ ਕੁਸ਼ਤੀ, ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੁਹਾੜੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ।
ਦੇਖੋ ਜੀ, ਭਲਵਾਨੀ ਜਿਹੜੀ ਆ, ਕੁਸ਼ਤੀ ਆ, ਮਤਲਬ ਆਪਾਂ ਦੇਖਦੇ ਆ ਜਦੋਂ ਕੋਈ ਪਹਿਲਵਾਨ ਚੰਗਾ ਪ੍ਰਦਰਸ਼ਨ ਕਰਦਾ, ਦਾ ਮਾਰਦਾ, ਆਪਣੀ ਆਟੋਮੈਟਿਕ ਕੁੰਡੀਆਂ ਜਿਹੀਆਂ ਵੱਜਣ ਲੱਗ ਪੈਂਦੀਆਂ ਇੱਕ ਬੰਦੇ ਦੇ ਨਾਲ। ਇਸ ਕਰਕੇ ਇਹ ਆ ਵੀ ਆਪਣਾ ਜਿਹੜਾ ਸਰਕਲ ਜਿਹੜਾ ਖੂਨ ਦਾ ਨਾ, ਉਹ ਤੇਜ਼ ਹੁੰਦਾ ਵੇਖਣ ਦੇ ਨਾਲ। ਤੇ ਸਾਨੂੰ ਵੀ ਹੁੰਦਾ, ਜਿਹੜੇ ਤੁਸੀਂ ਖੜੇ ਤੁਹਾਡਾ ਵੀ ਹੁੰਦਾ ਹੋਣਾ, ਇਹਦਾ ਫਾਇਦਾ ਫਾਇਦਾ। ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਸਮਾਂ ਤਾਂ ਹੈ ਨਹੀਂ ਕਿਸੇ ਕੋਲ ਵੀ, ਹਰੇਕ ਬੰਦਾ ਘਰੇ ਬੈਠਾ, ਉਹ ਇੱਧਰ ਬੈਠਾ ਕੋਈ ਮੋਬਾਈਲ ਵੇਖੀ ਜਾਂਦਾ, ਕੋਈ ਇੱਧਰ ਵੇਖੀ ਜਾਂਦਾ। ਇੱਥੇ ਤੁਸੀਂ ਦੇਖ ਲਓ, ਸਾਰੀ ਦੁਨੀਆਦਾਰੀ ਨੂੰ ਭੁੱਲ ਕੇ ਇੱਥੇ ਕੁਸ਼ਤੀ ਦੇ ਨਾਲ ਜੁੜੇ ਆ, ਇਹਦਾ ਬਹੁਤ ਫਾਇਦਾ ਵਾ। ਇੱਥੇ ਮੇਰੇ ਵੀਰ ਕਿਸੇ ਟੂਰਨਾਮੈਂਟ ਹੋਵੇ, ਕੋਈ ਛਿੰਝ ਹੋਵੇ, ਬਈ ਮਿੱਟੀ ਮਿੱਟੀ ਪ੍ਰਿਤਪਾਲ ਮੈਂ ਨਹੀਂ ਪਾਉਣੀ ਬਈ, ਆਪੇ ਪਾਓ ਤੁਸੀਂ, ਛੱਡ ਕੇ ਪਾ ਲਓ, ਛੱਡੋ ਛੱਡੋ, ਦੋਨੇ ਛੱਡ ਦੇ, ਮਿੱਟੀ ਪਾ ਲਓ, ਛੱਡ ਪਾ ਲਓ ਦੋਨੇ, ਛੱਡ।
ਭਾਈ ਅਮਰਜੀਤ ਸਿੰਘ ਜੀ, ਹਾਂਜੀ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਜੇ ਪੰਛੀ ਦੇਖਣ ਦੀ ਲੋੜ ਹੋਵੇ, ਪਹਿਲਾਂ ਪਾਉਂਦਾ ਬਾਗਾਂ ਵਿੱਚ ਮੋਰ ਦੇਖੋ, ਜੇ ਕੁਸ਼ਤੀ ਦੇਖਣ ਦੀ ਲੋੜ ਹੋਵੇ ਪ੍ਰਿਤਪਾਲ ਪਹਿਲਵਾਨ ਤੇ ਧਰਮਿੰਦਰ ਦਾ ਜੋੜ ਦੇਖੋ, ਪ੍ਰਿਤਪਾਲ ਪਹਿਲਵਾਨ ਤੇ ਧਰਮਿੰਦਰ ਦਾ ਜੋੜ ਦੇਖੋ। ਦਰਸ਼ਕ ਵੀਰੋ, ਤੁਹਾਨੂੰ ਬਾਬਾ ਜੀ ਦੀ ਸਹੁੰ ਲੱਗੇ, ਜਿਹਨੂੰ ਵਾਹਿਗੁਰੂ ਨੇ ਦੋ ਹੱਥ ਦਿੱਤੇ ਨੇ, ਇੱਕ ਵਾਰ ਇਹਨਾਂ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ। ਵਾਹ ਜੀ ਵਾਹ, ਬਹੁਤ ਸੰਘਰਸ਼ਮਈ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ।
ਨਾਜਰ ਮੈਂ ਪਹਿਲਵਾਨ ਮਤਲਬ ਮੈਨੂੰ ਕਹਿੰਦੇ ਮਿੱਟੀ ਪਾ ਕੇ, ਫਿਰ ਮਿੱਟੀ ਪਾਉਣ ਤੋਂ ਹੀ ਪਹਿਲਵਾਨ ਇਤਰਾਜ਼ ਕਰਦੇ, ਯਾਰ ਮੇਰੇ ਕਾਹਤੋਂ ਪਾਈ ਤੂੰ, ਉਹਦੇ ਨਹੀਂ ਪਾਈ। ਇਸ ਕਰਕੇ ਮੈਂ ਮਿੱਟੀ ਤਕਰੀਬਨ ਛਿੰਝ ਦੇ ਵਿੱਚ ਰੈਫਰੀ ਖੜਾ, ਮੈਂ ਮਿੱਟੀ ਨਹੀਂ ਪਾਉਂਦਾ। ਪਹਿਲਵਾਨ ਆਪਣੇ ਆਪ ਘੁਲਦੇ ਮਿੱਟੀ ਪਾਉਣ, ਆਪਾਂ ਬ੍ਰੇਕ ਦੇ ਦਿਆਂਗੇ ਵਿੱਚੋਂ। ਇਸ ਕਰਕੇ ਦੋਨੇ ਪਹਿਲਵਾਨਾਂ ਦਾ ਧੰਨਵਾਦ, ਬੜੇ ਸੱਚੇ ਅਤੇ ਸਿਆਣੇ ਪਹਿਲਵਾਨਾਂ ਦੋਨੇ ਦੋਨੇ ਹੀ। ਇਹ ਜਿਹੜਾ ਮੱਲ ਤੁਹਾਡੇ ਧਰਮਿੰਦਰ ਕਹਾਲੀਆ ਰੁਸਤਮ ਹਿੰਦ ਬਣਿਆ ਅਨੰਦਪੁਰ ਸਾਹਿਬ ਤੋਂ, ਦੂਜਾ ਪਹਿਲਵਾਨ ਪੰਜਾਬ ਕੇਸਰੀ ਬਣਿਆ ਆਪਣੇ ਅਨੰਦਪੁਰ ਸਾਹਿਬ ਤੋਂ ਤੇ ਭੁੱਲੇ ਭੁੱਲੇ ਵਾਲਾ ਗੁਜਰਾਤ ਤੋਂ। ਤੇ ਦੋਨੇ ਬੜੇ ਸੁਲਝੇ ਹੋਏ ਪਹਿਲਵਾਨ ਆ। ਮਿੱਟੀ ਦੇ ਜਿੱਥੇ ਪਹਿਲਵਾਨ ਵਧੀਆ, ਉੱਥੇ ਮੈਟ ਦੇ ਵਧੀਆ ਪਹਿਲਵਾਨ ਆ। ਬਹੁਤ ਹੀ ਇਹਨਾਂ ਦੋਨਾਂ ਪਹਿਲਵਾਨਾਂ ਤੇ ਸਾਨੂੰ ਮਾਣ ਆ। ਸ਼ਾਬਾਸ਼ ਵੀ ਜਵਾਨੋ,
ਵਾਹ ਜੀ ਵਾਹ। ਸਰਦਾਰ ਰੇਸ਼ਮ ਸਿੰਘ ਜੀ ਭੁਰਕਦੇ, ਜੋ ਕਿ ਕਿਸਾਨ ਆ ਜੋ ਕਿ ਕਿਸਾਨ ਯੂਨੀਅਨ ਦੇ ਸੰਘਰਸ਼ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਕਹਿੰਦਾ ਸਾਡੇ ਵੀਰਾਂ ਕਰਨੀ ਰੀਸ ਸ਼ਰਾਬੀਆਂ ਦੀ, ਉਹ ਦੇਖ ਪਟਾਕੇ ਪੈਂਦੇ, ਉਹ ਕੁਸ਼ਤੀ ਖੇਡ ਪੰਜਾਬੀਆਂ ਦੀ, ਆ ਦੇਖ ਪਟਾਕੇ ਪੈਂਦੇ, ਕੁਸ਼ਤੀ ਖੇਡ ਪੰਜਾਬੀਆਂ ਦੀ। ਖੇਡਾਂ ਨੂੰ ਨਾ ਜਾਇਓ ਭੁੱਲੇ ਪੰਜਾਬੀਓ, ਆ ਨਸ਼ਿਆਂ ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ, ਨਸ਼ਿਆਂ ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਫਗਵਾੜਾ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਕੁਹਾਲੀ ਦੇ ਵਿਚਕਾਰ ਬੜਾ ਤਕੜਾ ਮੱਲ ਯੁੱਧ ਹੁੰਦਾ ਹੋਇਆ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ। ਵਾਹ ਵੀ ਵਾਹ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਪ੍ਰੋਗਰਾਮ ਹੋਊ ਰਾਤ ਨੂੰ ਅੱਜ
ਅਗਲੀ ਗੱਲ ਸਾਡੇ ਲਹਿੰਬਰ ਪਹਿਲਵਾਨ ਜੀ।
ਡਰਾਮਾ ਹੁੰਦਾ ਵਾ।
ਸ਼ਾਬਾਸ਼ ਵੀ ਜਵਾਨ, ਸ਼ਾਬਾਸ਼।
ਪਿਛਲੀ ਵਾਰ ਨਹੀਂ।
ਲਓ ਬਈ, ਪਬਲਿਕ ਦੀ ਮੰਗ ਤੇ ਮੈਂ ਦੱਸ ਦਿਆਂ, ਮੈਨੂੰ ਪਿੱਛੋਂ ਇਸ਼ਾਰਾ ਹੋਇਆ ਵੀ ਇਹ ਰੁਸਤਮ ਹਿੰਦ ਕਿੱਥੇ ਬਣਿਆ ਤੇ ਕਿੱਦਾਂ ਬਣਿਆ ਧਰਮਿੰਦਰ। ਮੈਂ ਦੱਸ ਦੇਣਾ, ਕੋਈ ਨਹੀਂ, ਪਹਿਲਵਾਨ ਜਿੱਤਦੇ ਆ, ਪਹਿਲਵਾਨ ਹਾਰਦੇ ਆ। ਜੱਸਾ, ਲੈ ਵੀ ਤਾੜੀ ਮਾਰੋ ਮੇਰੇ ਵੀਰ ਖਿੱਚ ਕੇ ਇੱਕ ਵਾਰ। ਫਿਰ ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿਆਂ ਵੀ ਜਿਹੜਾ ਧਰਮਿੰਦਰ ਪਹਿਲਵਾਨ ਰੁਸਤਮ ਹਿੰਦ ਅਨੰਦਪੁਰ ਸਾਹਿਬ ਬਣਿਆ, ਇਹਦੀ ਤੇ ਜੱਸੇ ਪੱਟੇ ਵਾਲੀ ਦੀ ਕੁਸ਼ਤੀ ਹੋਈ ਸੀ। ਉੱਥੇ ਪਹਿਲਵਾਨ ਇਹ ਜੱਸੇ ਨੂੰ ਜਿੱਤ ਕੇ ਰੁਸਤਮ ਹਿੰਦ ਬਣਿਆ ਸੀ। ਤੇ ਇਹ ਹੋ ਗਿਆ।
ਹੈਲੋ,
ਸ਼ਾਬਾਸ਼ ਬਈ, ਸ਼ਾਬਾਸ਼ ਜਵਾਨ, ਬਹੁਤ ਵਧੀਆ। ਜਿਹੜੇ ਦੋਨੇ ਪਹਿਲਵਾਨ ਆ, ਬੜੀ ਵਧੀਆ ਕੁਸ਼ਤੀ ਦਾ ਪ੍ਰਦਰਸ਼ਨ ਜਿਹੜੇ ਉਹ ਕਰ ਰਹੇ ਆ। ਲੈ ਬਈ ਨਾਜਰ, ਅੱਜ ਮੈਂ ਤੇਰੇ ਏਰੀਏ 'ਚ ਦੰਗਲ ਤੇ ਆਉਣਾ ਸੀ, ਬਾਬਾ ਦੀਪਾ ਜੀ ਨੇ ਮੈਨੂੰ ਉੱਥੇ ਬੁਲਾਇਆ ਸੀ ਤੇ ਉਹਨਾਂ ਤੋਂ ਮੈਂ ਮਾਫੀ ਮੰਗੀ, ਕਿਉਂਕਿ ਮੈਂ ਇੱਧਰ ਨਿਸ਼ਾਨ ਉਹਨਾਂ ਨੂੰ, ਫੌਜੀ ਸਾਹਿਬ ਉਹਨਾਂ ਨੂੰ ਹਾਂ ਕਰ ਬੈਠਾ ਵੀ ਭਾਈ ਜਿੱਥੇ ਪਹਿਲਾਂ ਹਾਂ ਕਰਤੀ ਉੱਥੇ ਜਾਣਾ, ਨਹੀਂ ਤੇ ਮੈਂ ਅੱਜ ਉਧਰ ਮਾਛੀਵਾੜਾ ਸਾਈਡ ਤੇ ਦੰਗਲ ਤੇ ਇੱਕ ਤੇ ਜਾਣਾ ਸੀ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਆ।
ਤੇ ਬਾਬਾ ਜੀ ਤੋਂ ਆਪਾਂ ਇੱਥੇ ਮਾਫੀ ਮੰਗ ਲੈਂਦੇ ਆ ਹੁਣ ਵੀ। ਧੰਨਵਾਦ।
ਧੰਨਵਾਦ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਤਾਕਤ ਵੀ ਹੈ, ਫਖਰ ਵੀ ਆਪਣੀ ਮਿਹਨਤ ਪਰ, ਪਰ ਮੈਦਾਨੇ 'ਚ ਕੁਛ ਮੁਕੱਦਰ ਕੀ ਬਾਤ ਵੀ ਹੋਤੀ ਹੈ, ਮੈਦਾਨੇ ਜੰਗ ਮੇ ਕੁਛ ਮੁਕੱਦਰ ਕੀ ਬਾਤ ਹੋਤੀ ਹੈ। ਬਹੁਤ ਵਧੀਆ ਵੀ ਅੱਜ ਦੇਖੋ ਆਪਣੇ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਵੀ ਚੱਲ ਰਿਹਾ। ਪਹਿਲਾਂ ਤੁਹਾਡੇ ਜੋ ਕਿ ਮਾਝੇ ਨੂੰ ਮਾਣ ਹੈ ਦਰਸ਼ਨ ਸਿੰਘ ਜੀ ਫੇਰੂ ਮਾਨ, ਉਹਨਾਂ ਨੇ ਪੂਰੇ ਸੱਤਰ ਦਿਨ ਭੁੱਖ ਹੜਤਾਲ ਰੱਖੀ ਸੀ, ਸੱਤਰ ਦਿਨ। ਹੁਣ ਸਾਡੇ ਡੱਲੇਵਾਲ ਸਾਹਿਬ ਜੀ, ਜਗਜੀਤ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ। ਆਪਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਕਿਉਂਕਿ ਕਣੀ ਕਣੀ ਨਾਲ ਦਰਿਆ ਭਰ ਜਾਂਦਾ ਹੈ। ਪੰਜਾਹ ਦਿਨ ਹੋ ਗਏ ਇਹਨਾਂ ਨੇ ਪੂਰੇ ਜੋ ਕਿ ਭੁੱਖ ਹੜਤਾਲ ਤੇ ਬੈਠੇ ਨੇ, ਸਿਰਫ ਪਰਉਪਕਾਰ ਦੀ ਖਾਤਰ ਕਿਸਾਨੀ ਹੱਕਾਂ ਦੇ ਲਈ ਲੜ ਰਹੇ ਨੇ। ਇੱਕ ਵਾਰ ਉਹਨਾਂ ਦੇ ਨਾਤੇ ਵੀ ਜ਼ੋਰਦਾਰ ਤਾੜੀ ਮਾਰੋ, ਵਾਹਿਗੁਰੂ ਆਪਣੀ ਜਿੱਤ ਪ੍ਰਾਪਤ ਕਰੇ।
ਇੱਕ ਇੱਕ ਮੇਰੀ ਬੇਨਤੀ ਵੀ ਮਨਜ਼ੂਰ ਕਰਿਓ। ਇੱਕ ਬਾਪੂ ਸਰੂਪ ਸਿੰਘ ਜੀ ਹੋਏ, ਉਹਨਾਂ ਨੇ ਅੱਠ ਸਾਲ ਬੰਦੀ ਸਿੰਘਾਂ ਵਾਸਤੇ ਭੁੱਖ ਹੜਤਾਲ ਕੀਤੀ, ਉਹ ਵੀ ਆਪਾਂ ਨੂੰ ਸਦਾ ਵਾਸਤੇ ਛੱਡ ਗਏ। ਉਹਨਾਂ ਦੀ ਯਾਦ ਨੂੰ ਤਾਜ਼ੇ ਕਰਦੇ, ਉਹਨਾਂ ਵਾਸਤੇ ਵੀ ਤਾੜੀ ਮਾਰੋ ਮੇਰੇ ਵੀਰ।
ਵਾਹ ਜੀ ਵਾਹ, ਬੜਾ ਪਿਆਰ ਬਖਸ਼ਦੇ ਜੀ।
ਧੰਨਵਾਦ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਬਈ ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਕੱਲ ਨੂੰ ਇਸੇ ਗਰਾਊਂਡ ਦੇ ਵਿੱਚ ਕਬੱਡੀ ਕੱਪ ਹੋ ਰਿਹਾ, ਬੜੇ ਬੜੇ ਰੁਸਤਮ ਪਹਿਲਵਾਨ, ਬੜੇ ਬੜੇ ਖਿਡਾਰੀ ਪਹੁੰਚ ਰਹੇ ਨੇ।
ਪ੍ਰਸ਼ਾਦ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕੱਲ ਨੂੰ ਵੀ ਇੱਥੇ ਕਿੰਨੇ ਵਜੇ ਜੀ?
ਸਤਿ ਸ੍ਰੀ ਅਕਾਲ।
ਚਾਰ ਵਜੇ ਕਹਿੰਦੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇਸ ਗਰਾਊਂਡ ਦੇ ਵਿੱਚ ਅਖਾੜੇ ਪੰਜ ਸੌ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਚਾਹ ਥੱਲੇ ਦੀ ਲੜਾਈ ਹੱਲੇ ਦੀ, ਉਹ ਕੁਸ਼ਤੀ ਕੱਲੇ ਕੱਲੇ ਦੀ, ਨਾ ਚਿੜੀ ਨਾ ਬੱਲਾ ਸਾਡੀ ਖੇਡ ਕੱਲੇ ਨੂੰ ਕੱਲਾ, ਨਾ ਚਿੜੀ ਨਾ ਬੱਲਾ ਸਾਡੀ ਖੇਡ ਕੱਲੇ ਨੂੰ ਕੱਲਾ। ਤੇ ਹੁਣ ਮੈਂ ਬੇਨਤੀ ਕਰਦਾ ਬਾਹੂ ਪਹਿਲਵਾਨ ਜੀ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਸਾਡੇ ਇਲਾਕੇ ਦਾ ਨਾਮ, ਸਾਡੇ ਇਲਾਕੇ ਦੀ ਆਨ ਸ਼ਾਨ, ਜਿਨ੍ਹਾਂ ਦੇ ਪਿਤਾ ਜੀ ਨੇ ਵੀ ਜਿੰਦੇ ਪਹਿਲਵਾਨ ਨੇ ਵੱਡੀਆਂ ਕੁਸ਼ਤੀਆਂ ਲੜੀਆਂ। ਤੇ ਹੁਣ ਮੈਂ ਬੇਨਤੀ ਕਰਦਾ ਬਾਊ ਪਹਿਲਵਾਨ ਜੀ ਬੈਂਕਾਂ ਵਾਲੇ, ਉਹ ਵੀ ਇੱਕ ਵਾਰ ਅਖਾੜੇ ਨੂੰ ਸਲਾਮੀ ਜ਼ਰੂਰ ਦੇਣ ਜੀ। ਕਿੱਥੇ ਨੇ ਬਾਊ ਪਹਿਲਵਾਨ ਜੀ, ਜੋ ਕਿ ਪ੍ਰਿਤਪਾਲ ਪਹਿਲਵਾਨ ਦੀ ਸਰਪ੍ਰਸਤੀ ਕਰ ਰਹੇ ਨੇ? ਅੱਗੇ ਪਹਿਲਵਾਨ ਜੀ ਲੱਗੇ ਲੈ। ਇਹ ਆ ਜੀ ਸਾਡੇ ਬਾਊ ਪਹਿਲਵਾਨ ਜੀ, ਬਿਲਕੁਲ ਗਵਾਂਢੀ ਪਹਿਲਵਾਨ ਹੈ, ਪ੍ਰਿਤ ਪਹਿਲਵਾਨ ਦੇ ਉਸਤਾਦ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਬਾਊ ਪਹਿਲਵਾਨ ਦੇ ਨਾਂ ਤੇ ਬਣਾ ਕੇ।
ਲੈ ਬਈ ਬਾਊ, ਤੇਰਾ ਧੰਨਵਾਦ ਆ, ਆਪਣੇ ਬੱਚੇ ਆਪਣਾ ਪਰਿਵਾਰ ਛੱਡ ਕੇ ਫਗਵਾੜੇ ਬੈਠਾ, ਤੇਰਾ ਧੰਨਵਾਦ ਬਈ, thank you.
ਵਾਹ ਜੀ ਵਾਹ,
ਲਓ ਜੀ ਪਹਿਲਵਾਨ ਨੋਟ ਕਰ ਲਓ, ਜਿਹੜਾ ਸਮਾਂ ਤੁਸੀਂ ਮਿੱਟੀ ਪਾਉਂਦੇ ਆ, ਮੈਂ ਭਾਈ ਉਹ ਸਕਿੰਟ ਸਕਿੰਟ ਕੱਟਣਾ, ਤੇ ਇਸ ਕਰਕੇ ਮਿੱਟੀ ਜਿੰਨੀ ਮਰਜ਼ੀ ਪਾ ਲਓ, ਮੈਂ ਤੁਹਾਡਾ ਉਹ ਮਿੰਟ ਮਿੰਟ ਸਕਿੰਟ ਸਕਿੰਟ ਰੋਕ ਦੇਣਾ। ਕਮੇਟੀ ਨੇ ਮੇਰੀ ਡਿਊਟੀ ਲਾਈ ਹੋਈ ਆ, ਇਸ ਕਰਕੇ ਵੀਹ ਮਿੰਟ ਤੇ ਵੀਹ ਮਿੰਟ ਹੀ ਕੁਸ਼ਤੀ ਹੋਣੀ, ਕਿਉਂਕਿ ਸ਼ਾਬਾਸ਼ ਬਈ, ਸ਼ਾਬਾਸ਼ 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 ਸ਼ਾਬਾਸ਼।
ਓ ਹੋ ਹੋ। ਲਓ ਜੀ ਸੂਬੇਦਾਰ ਸਵਰਨ ਸਿੰਘ ਜੀ, ਜਿਨ੍ਹਾਂ ਵੱਲੋਂ ਹਰ ਇੱਕ ਪਹਿਲਵਾਨ ਦਾ ਸਰੋਪਾ ਪਾ ਕੇ ਸੌ ਸੌ ਰੁਪਏ ਮਾਣ ਕੀਤਾ ਗਿਆ ਬਾਬਾ ਸੂਰਾ ਜੀ ਦੇ ਨਾਂ ਤੇ ਤੇ ਬਾਬਾ ਰੂੜਾ ਜੀ ਦੇ ਨਾਂ ਤੇ। ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਤਹਿ ਦਿਲੋਂ ਧੰਨਵਾਦ ਕਰਦਾ। ਦਰਸ਼ਕ ਵੀਰੋ, ਇੱਕ ਵਾਰ ਤਾੜੀ ਮਾਰ ਕੇ ਨਾ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ ਜੀ। ਸ਼ਾਬਾਸ਼, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਵਾਹ ਬਈ ਵਾਹ
ਲਓ ਜੀ ਸਮਾਂ ਵੀ ਬੀਤ ਗਿਆ, ਤੀਜਾ ਹਿੱਸਾ ਜਿਹੜਾ ਸਮਾਂ ਉਹ ਰਹਿ ਗਿਆ। ਆਪਣਾ ਆਪਣਾ ਜ਼ੋਰ ਲਾ ਲਓ ਮੇਰੇ ਵੀਰਿਓ, ਫੇਰ ਨਾ ਸੋਚਿਓ ਮੁੜ ਕੇ ਮੈਂ ਇਦਾਂ ਕਰਨੀ ਸੀ, ਮੈਂ ਇਦਾਂ ਕਰਨੀ ਸੀ। ਹੁਣ ਤੁਹਾਡਾ ਸਮਾਂ ਜਿਹੜਾ ਬੀਤਦਾ ਜਾਂਦਾ, ਕਰ ਲਓ ਟਰਾਈ ਆਪਣੇ ਆਪਣੇ ਮਨ ਤੇ ਨਾ ਕਰ ਰਹਿ ਜਾਵੇ। ਸ਼ਾਬਾਸ਼ ਬਈ, ਸ਼ਾਬਾਸ਼ ਸ਼ਾਬਾਸ਼ ਬਈ, ਸ਼ਾਬਾਸ਼।
ਵਾਹ।
ਲੈ ਬਈ ਪਤਾ ਨਹੀਂ ਲੱਗਦਾ ਕਿਹੜਾ ਪਹਿਲਵਾਨ ਉੱਪਰ ਕਿਹੜਾ ਪਹਿਲਵਾਨ ਥੱਲੇ।
ਸੰਤ
ਬਹੁਤ ਵਧੀਆ ਦੋਨਾਂ ਨੇ ਕੋਸ਼ਿਸ਼ ਕਰੀ, ਧੰਨਵਾਦ।
ਸੰਤ ਧੰਨਵਾਦ ਜੀ, ਧੰਨਵਾਦ। ਸੰਤ ਬਾਬਾ ਚਰਨ ਸਿੰਘ ਜੀ, ਉਹ ਵੀ ਇਹਨਾਂ ਪਹਿਲਵਾਨਾਂ ਨੂੰ ਨਜ਼ਰੋਂ ਨਜ਼ਰੀ ਨਿਹਾਲ ਕਰੇ ਨੇ, ਕਿਉਂਕਿ ਗੁਰਬਾਣੀ ਦੇ ਅਨੁਸਾਰ ਸੰਤ ਸ਼ਰਨ ਦੇ ਜਨ ਪੜੈ ਸੋ ਜਨ ਉਤਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤ ਬਾਬਾ ਚਰਨ ਸਿੰਘ ਜੀ ਵੀ ਪਹੁੰਚੇ ਹੋਏ ਨੇ। ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਬਾਈ ਗਣੇਸ਼ ਕੰਗ ਸਾਹਿਬ ਜੀ, ਜੋ ਕਿ ਗੁਰਦਾਸਪੁਰ ਤੋਂ ਪਹੁੰਚੇ ਨੇ, ਕਬੱਡੀ ਨੂੰ ਬਹੁਤ ਵਧੀਆ ਪ੍ਰਮੋਟ ਕਰਦੇ ਨੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੇ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦੇ ਅਣਖਾਂ ਦੇ ਸਿਰਨਾਮੇ ਦੱਸਦੀ, ਉਹ ਦੱਸਦੀ ਰਹੇ ਕੁਸ਼ਤੀ, ਤੇ ਵਸਦੇ ਰਹਿਣ ਪੰਜਾਬੀ ਵੀਰੋ, ਤੇ ਵਸਦੀ ਰਹੇ ਕੁਸ਼ਤੀ, ਵਸਦੇ ਰਹਿਣ ਪੰਜਾਬੀ ਵੀਰੋ, ਤੇ ਵਸਦੀ ਰਹੇ ਕੁਸ਼ਤੀ।
ਕਮੇਟੀ ਦੇ ਚਰਨਾਂ ਵਿੱਚ ਬੇਨਤੀ ਆ ਵੀ ਅੱਧਾ ਕੁ ਘੰਟਾ ਜਿਹੜਾ ਨਾ ਉਹ ਦੰਗਲ ਉਹ ਪਹਿਲਾਂ ਸ਼ੁਰੂ ਕਰ ਦਿਆ ਕਰੀਏ। ਮੈਨੂੰ ਲੱਗਦਾ ਦੰਗਲ ਤਾਂ ਹਰ ਸਾਲ ਹੁੰਦਾ, ਮੈਂ ਤਾਂ ਪਹਿਲੀ ਵਾਰ ਹੀ ਇਸ ਦੰਗਲ ਵਿੱਚ ਆਇਆ। ਅੱਧਾ ਕੁ ਘੰਟਾ ਮੇਰੀ ਬੇਨਤੀ ਆ ਵੀ ਇਹਨੂੰ ਅੱਧਾ ਘੰਟਾ ਪਹਿਲਾਂ ਸ਼ੁਰੂ ਕਰ ਦਈਏ, ਕਿਉਂਕਿ ਹੁਣ ਜਿਹੜਾ ਇਸ ਟਾਈਮ ਠੰਡ ਹੋ ਜਾਂਦੀ ਆ, ਪੈਰ ਠਰਨ ਲੱਗ ਪੈਂਦੇ, ਤੇ ਆਪਣੇ ਇਸ ਵੇਲੇ ਸਮਾਪਤੀ ਹੋ ਜਾਵੇ। ਹਾਂਜੀ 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 ਹਾਂਜੀ।
ਵਾਹ ਜੀ ਵਾਹ।
ਬਹੁਤ ਵਧੀਆ ਕੁਸ਼ਤੀ। ਕਹਿੰਦਾ ਪਿੰਡ ਦੇ ਲੋਕੀ ਇਕੱਠੇ ਹੋ ਕੇ ਹਰ ਸਾਲ ਛਿੰਝ ਕਰਾਉਂਦੇ ਔਰ ਸੱਦ ਕੇ ਮੱਲਾਂ ਨੂੰ ਬਈ ਮੱਲ ਯੁੱਧ ਕਰਵਾਉਂਦੇ, ਸੱਦ ਕੇ ਮੱਲਾਂ ਨੂੰ ਮੱਲ ਯੁੱਧ ਕਰਵਾਉਂਦੇ। ਕਹਿੰਦਾ ਪਿੰਡ ਦੇ ਲੋਕੀ ਇਕੱਠੇ ਹੋ ਕੇ ਹਰ ਸਾਲ ਛਿੰਝ ਕਰਾਉਂਦੇ, ਬਈ ਦਸਾਂ ਨਹੁੰ ਦੀ ਕਿਰਤ ਕਮਾਈ ਘੋੜਾ ਉੱਤੇ ਲਾਉਂਦੇ, ਦਸਾਂ ਨਹੁੰ ਦੀ ਕਿਰਤ ਕਮਾਈ ਘੋੜਾ ਉੱਤੇ ਲਾਉਂਦੇ।
ਮੈਂ
ਉਧਰ ਸੂਬੇਦਾਰ ਸਵਰਨ ਸਿੰਘ ਜੀ ਲਹਿਮਰ ਪਹਿਲਵਾਨ ਦਾ ਤੇ ਦਾਸ ਨਾਜਰ ਸਿੰਘ ਪਹਿਲਵਾਨ ਜੀ ਦਾ ਸਰੋਪਾ ਪਾ ਕੇ ਮਾਨ ਸਨਮਾਨ ਕੀਤਾ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ।
ਮੇਰੇ ਵੱਲੋਂ ਵੀ ਧੰਨਵਾਦ ਆ ਕਮੇਟੀ ਦਾ, ਸੂਬੇਦਾਰ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਪਹੁੰਚਣ ਦਾ ਸਤਿਕਾਰ ਦਿੱਤਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਵਾਹ ਜੀ ਵਾਹ। ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜਾ ਜੀਓ, ਭਾਗਹੀਣ ਭਰਮ ਚੋਟਾਂ ਖਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਇਹ ਬਿਨਾਂ ਭਾਗਾਂ ਤੋਂ ਭਾਈ ਇਹ ਜਿਹੜੇ ਸਤ ਸੰਗਤ ਨਹੀਂ ਪ੍ਰਾਪਤ ਹੁੰਦੀ। ਅੱਜ ਧੰਨ ਧੰਨ ਬਾਬਾ ਸੂਰਾ ਜੀ ਦੀ ਅਪਾਰ ਕਿਰਪਾ ਦਾ ਸਦਕਾ ਪਿੰਡ ਸੂਰਵਿੰਡ ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਵਧੀਆ ਕੁਸ਼ਤੀ ਦੰਗਲ ਕਰਵਾਇਆ ਗਿਆ। ਲਾਸਟ ਪਲਾਂ ਵਿੱਚ ਕੁਸ਼ਤੀ ਚੱਲਦੀ ਹੋਈ।
ਲਓ ਬਈ ਮੇਰੇ ਵੀਰਿਓ, ਜਾਇਓ ਕੋਈ ਨਾ, ਹੁਣ ਸਿਰਫ ਤੁਹਾਡਾ ਪੰਜ ਮਿੰਟ ਸਮਾਂ ਲੈਣਾ, ਤਿੰਨ ਕੁ ਮਿੰਟ ਕੁਸ਼ਤੀ ਦੇ ਰਹਿ ਗਏ।
ਮਾਲੀ ਥੋੜੇ ਰਹਿ ਗਏ ਆ ਤੇ
ਜੇ ਨਾ ਨਿਬੜੀ ਆਪਾਂ ਪੁਆਇੰਟ ਤੇ ਕਰਾਉਣੀ ਆ। ਜਾਇਓ ਮੇਰੇ ਵੀ ਸਾਰੇ ਕੁਸ਼ਤੀ ਦਾ ਰਿਜ਼ਲਟ ਵੇਖ ਕੇ, ਕੋਈ ਨਾ ਜਾਇਓ ਮੇਰੇ ਵੀਰ, ਸਾਰੇ ਜਾਣੇ ਕੁਸ਼ਤੀ ਨੂੰ ਵੇਖ ਕੇ ਜਾਇਓ। ਧੰਨਵਾਦ।
ਲਓ ਜੀ ਰਾਜਵੀਰ ਸਰਪੰਚ ਸਾਹਿਬ ਜੀ ਚੂਸਰੇ ਵੱਡ, ਸੁਰਿੰਦਰ ਸਿੰਘ ਸਿੰਦੇ ਪਹਿਲਵਾਨ ਦਾ ਜਨਮ ਹੈ ਬਈ, ਤੇ ਉੱਥੇ ਤੇ ਰਾਜਵੀਰ ਸਰਪੰਚ ਸਾਹਿਬ ਜੀ ਪਹੁੰਚੇ ਨੇ। ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਦੇ ਮਾਣ ਕੀਤੇ ਗਏ ਨੇ। ਅਠਾਈ ਤੇ ਉਨੱਤੀ ਤੇ ਅਠਾਈ ਤੇ ਤੀਹ ਜੀ, ਉਨੱਤੀ ਤੇ ਤੀਹ ਭਾਲਾ ਭਲਵਾਨ ਜੀ, ਅਠਾਈ ਤੇ ਉਨੱਤੀ ਤੇ ਉਨੱਤੀ ਤੀਹ।
ਜੱਗੀ ਉਹ ਕਿਵੇਂ ਤੁਰਦਾ ਜੱਗੀ ਜੱਗੀ ਉਹ ਕੱਢਤਾ ਬੀੜਾ, ਇਹ ਵੀ ਲਾਈਵ ਕਰਨਾ।
ਆਹ ਮਿਹਨਤ ਲਾਉਂਦੇ ਰਹੇ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਨੱਤੀ ਤਰੀਕ ਨੂੰ ਕਹਿੰਦੇ ਬਹੁਤ ਵੱਡਾ ਛਿੰਝ ਮੇਲਾ ਤੇ ਕਰਾਇਆ ਜਾ ਰਿਹਾ ਹੈ। ਕੁਸ਼ਤੀ ਪ੍ਰੇਮੀ ਤੇ ਪਹਿਲਵਾਨ ਨੋਟ ਕਰੋ, ਇੱਧਰ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਧਰਮਿੰਦਰ ਪਹਿਲਵਾਨ ਕੁਹਾਲੀ ਤੇ ਪ੍ਰਿਤਪਾਲ ਪਹਿਲਵਾਨ ਫਗਵਾੜਾ।
ਉਹਨੇ ਤੇ ਘੋਲਿਆ ਤੇ ਉਹਨੇ ਤੇ
ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਸ਼ਾਬਾਸ਼।
ਦੋ ਦੋ ਮਿੰਟ ਬਈ ਸਮਾਂ ਰਹਿ ਗਿਆ ਪਹਿਲਵਾਨੋ ਤੁਹਾਡਾ, ਲਾ ਲਓ ਜ਼ੋਰ ਆਪਣਾ ਜਿਹੜਾ ਮਤਲਬ ਜੀ ਕਰਦਾ ਜਿੰਨਾ ਕੁ ਲਾ ਲਓ। ਦੋ ਮਿੰਟ ਤੁਹਾਡੇ ਸਮਾਂ ਬਾਕੀ ਆ, ਮਾਰੋ ਹੱਲਾ ਤਕੜੇ ਹੋ ਕੇ, ਸ਼ਾਬਾਸ਼।
ਠੀਕ ਹੈ ਜੀ, ਦੋ ਮਿੰਟ ਦਾ ਸਮਾਂ ਬਾਕੀ ਹੈ ਜੀ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ।
ਪਰ ਕੁਸ਼ਤੀ ਕਮੇਟੀ ਦਾ ਹੁਕਮ ਹੈ ਵੀ ਕੁਸ਼ਤੀ ਬਰਾਬਰ ਨਹੀਂ ਚਲਾਈ ਸਕਦੀ ਜਾਊਗੀ, ਕੁਸ਼ਤੀ ਦਾ ਰਿਜ਼ਲਟ ਜਿਹੜਾ ਉਹ ਲਿਆ ਜਾਊਗਾ, ਜਿੱਤ ਹਾਰ ਜ਼ਰੂਰ ਕਰਾਈ ਜਾਊਗੀ।
ਹਾਂਜੀ ਕਹਿੰਦੇ ਲਓ ਜੀ ਸਾਡੇ ਕ੍ਰਿਸ਼ਨ ਸਰਪੰਚ ਸਾਹਿਬ ਜੀ, ਅਮਰਜੀਤ ਸਿੰਘ ਜੀ
ਉਹਨੇ
ਜ਼ੂਮ ਕਰ, ਜ਼ੂਮ ਕਰ,
ਸਾਹਿਬਜ਼ਾਦਾ ਕਲਾ ਕਮੇਟੀ।
ਆਹੋ ਹੋਰ ਕਰ ਜ਼ੂਮ, ਉਹ ਜ਼ੂਮ ਕਰ ਇਹਨੂੰ ਉਦਾਂ ਹੀ ਕਰਦੇ ਨਾ, ਜ਼ੂਮ ਹੀ ਚੱਲਣ ਦੇ ਲਾਗੇ ਕਰਕੇ ਚਲਾ।
ਲਓ ਜੀ ਰਾਜਵੀਰ ਸਿੰਘ ਸਰਪੰਚ ਸਾਹਿਬ ਜੀ ਪਹੁੰਚੇ ਨੇ ਚੂਰਸਲੇ ਪਿੰਡ ਤੋਂ। ਉਨੱਤੀ ਤਰੀਕ ਨੂੰ ਕੁਸ਼ਤੀ ਦੰਗਲ ਕਰਵਾਇਆ ਜਾਣਾ ਹੈ। ਤੀਹ ਤਰੀਕ ਸੱਦੇ ਪੱਤਰ ਵਾਲੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ ਤੇ ਤੀਹ ਤਰੀਕ ਨੂੰ ਤੇ ਕਬੱਡੀ ਦੇ ਸ਼ੋਅ ਮੈਚ ਕਰਵਾਏ ਜਾਣਗੇ ਤੇ ਸਾਰੇ ਪਹਿਲਵਾਨ ਵੀ ਨੋਟ ਕਰੋ ਜੀ।
ਸਾਧੂ ਦੀ ਕੁਸ਼ਤੀ ਲਾਈਵ ਹੋ ਗਈ। ਸਾਧੂ
ਬਹੁਤ ਵਧੀਆ ਕੁਸ਼ਤੀ ਚੱਲਦੀ, ਬੱਲੇ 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 ਭਾਈ। ਕਰੋ ਪਹਿਲਵਾਨੋ ਪ੍ਰਯਾਸ, ਮਾਰੋ ਦਾ ਕੋਈ ਧੋਬੀ ਮਾਰੋ, ਕੋਈ ਢਾਕ ਮਾਰੋ, ਕਿਉਂਕਿ ਦਸ ਵੀਰੇ ਇਹ ਨਾ ਕਹੋ ਵੀ ਕੁਸ਼ਤੀ ਬਰਾਬਰ ਰਹੇਗੀ। ਕੁਸ਼ਤੀ ਬਰਾਬਰ ਤਾਂ ਰਹਿੰਦੀ ਹੈ ਜੇ ਬਰਾਬਰ ਦੀ ਜੋੜ ਦੇ ਪਹਿਲਵਾਨ ਹੋਣ। ਜੇ ਮਾੜਾ ਹੋਵੇ ਤਾਂ ਤਕੜਾ ਪਹਿਲਵਾਨ ਉਸ ਨੂੰ ਢਾਹ ਲੈਂਦਾ। ਦੋਨੇ ਪਹਿਲਵਾਨ ਬਰਾਬਰ ਦੀ ਜੋੜ ਦੇ ਨੇ। ਉਹ ਪੱਟੀ ਲੱਗਿਆ ਬਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੁਹਾੜੀ।
ਸ਼ਾਬਾਸ਼ ਬਈ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬਈ, ਸ਼ਾਬਾਸ਼। ਬਹੁਤ ਬਹੁਤ ਵਧੀਆ ਕੁਸ਼ਤੀ
ਵਾਹ ਬਈ ਵਾਹ,
ਉਦੋਂ ਦੇ ਹੀ ਐ ਕਰੀ ਜਾਂਦਾ ਆ, ਉਦੋਂ ਦੇ ਹੀ ਐ ਕਰੀ।
ਆ, ਜਵਾਨਾਂ ਨੇ ਜ਼ੋਰ ਦੋਨਾਂ ਨੇ ਲਵਾਉਣਾ, ਕੋਈ ਕਸਰ ਨਹੀਂ ਛੱਡੀ। ਸ਼ਾਬਾਸ਼ ਬਈ, ਦੋਨੇ ਜਵਾਨ ਬਹੁਤ ਵਧੀਆ ਪਹਿਲਵਾਨ ਆ, ਸੁਲਝੇ ਹੋਏ ਪਹਿਲਵਾਨ ਆ, ਬੜੇ ਨਾਮੀ ਪਹਿਲਵਾਨ ਹਿੰਦੁਸਤਾਨ ਦੇ।
ਵਾਹ ਜੀ ਵਾਹ। ਬਈ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਸਮੁੱਚੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਦੋ ਢਾਈ ਮਹੀਨੇ ਤੋਂ ਪਹਿਲਾਂ ਪ੍ਰਬੰਧ ਕੀਤਾ, ਇਲੈਕਸ਼ਨ ਇਕੱਠੀ ਕੀਤੀ ਹੈ, ਤੇ ਐਨ ਆਰ ਆਈ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਬਾਬਾ ਸੂਰਾ ਦੇ ਸਮਾਗਮ ਦੇ ਵਿੱਚ ਬਹੁਤ ਵਧੀਆ ਸੇਵਾ ਨਿਭਾਈ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਗੁਰਸੇਵਕ, ਸਾਡੇ ਮੁੱਖ ਸੇਵਾਦਾਰ ਕਸ਼ਮੀਰ ਸਿੰਘ ਜੀ, ਪੰਚਾਇਤ ਅਫਸਰ ਸਰਪੰਚ ਪ੍ਰਿਤਪਾਲ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ।
ਲੈ ਬਈ ਇੱਕ ਮਿੰਟ ਨਾਜ਼ਰ, ਲੈ ਵੀ ਮੇਰੇ ਵੀ ਜਾਇਓ ਨਾ ਕੋਈ ਵੀ ਪੁਆਇੰਟ ਤੇ ਕੁਸ਼ਤੀ ਕਰਾਉਣ ਲੱਗੇ ਆ, ਮੈਂ ਜਾਣਾ ਨਹੀਂ ਕਿਸੇ ਨੇ ਵੀ।
ਉਹ ਨਾ ਕਰ ਸਲਾਵੇ ਵਾਲਿਆ, ਮੈਂ ਬਾਲਾ ਮਾਰਨੇ ਇਧਰੋਂ,
ਇਹ ਕੁਸ਼ਤੀ ਜਿਹੜੀ ਹੁਣ ਪੁਆਇੰਟਾਂ ਦੇ ਆਧਾਰ ਤੇ ਹੋਊਗੀ, ਦੋਨੇ ਪਹਿਲਵਾਨ ਨੋਟ ਕਰ ਲਓ।
ਮੈਨੂੰ ਪਤਾ ਤੂੰ ਹੀ
ਆਹ ਜਿਹੜੀ ਚਿੱਟੇ ਰੰਗ ਦੀ ਜਿਹੜੀ ਦਸ਼ਮਲਵ ਰੇਖਾ ਬਾਹਰ ਵਾਹੀ ਹੈ, ਜਿਹੜਾ ਬਾਹਰ ਇੱਥੋਂ ਵੀ ਚਲ ਗਿਆ ਪਹਿਲਵਾਨ, ਉਹਨੂੰ ਵੀ ਹਰਿਆ ਕਰਾਮ ਦੇਣਾ ਸੀ।
ਉਹ ਨਾ ਫੁੱਦੂਆ।
ਇਸ ਕਰਕੇ ਬਹੁਤ ਵੱਡਾ ਅਖਾੜਾ ਵਿੱਚ ਰਹਿ ਕੇ ਕੁਸ਼ਤੀ ਲੜਨੀ ਆ, ਤੇ ਜਿਹਨੇ ਪਹਿਲਵਾਨ ਨੇ ਜਾਣਬੁੱਝ ਕੇ ਲੰਗੋਟੇ ਨੂੰ ਹੱਥ ਪਾਇਆ, ਉਹਨੂੰ ਵੀ ਅਸੀਂ ਹਰਿਆ ਕਰਾਮ ਦੇਣਾ।
ਹੁਣ ਤਗੜਾ ਹੀ ਪੂਰੀ ਪੂਰੀ ਤਗੜੀ ਕੁਸ਼ਤੀ ਹੁਣ।
ਜਿਹੜਾ ਪਹਿਲਵਾਨ ਫੜ ਕੇ ਦੂਜੇ ਪਹਿਲਵਾਨ ਨੂੰ ਥੱਲੇ ਭਾਲੂਗਾ, ਦੂਜੇ ਨੂੰ ਅਸੀਂ ਜੇਤੂ ਦੇ ਦੇਣਾ, ਸਿੱਧਾ ਹਿਸਾਬ ਆ। ਤੇ ਪੁਆਇੰਟ ਤੇ ਜਿਹੜੀ ਇਹ ਕੁਸ਼ਤੀ ਹੋਣੀ ਆ, ਦੋਨੇ ਪਹਿਲਵਾਨ ਨੋਟ ਕਰ ਲਓ, ਤਿੰਨ ਮਿੰਟ ਇਹ ਸਮਾਂ ਹੋਊਗਾ ਕੁਸ਼ਤੀ ਦਾ। ਬਈ
ਭਾਈ ਦਸ ਹਜ਼ਾਰ ਰੁਪਇਆ ਵੀ ਲੱਗਿਆ ਪਹਿਲਵਾਨ ਨੂੰ।
ਬਈ ਦਸ ਹਜ਼ਾਰ ਲੱਗਿਆ ਜੇਤੂ ਪਹਿਲਵਾਨ ਨੂੰ, ਤਿੰਨ ਮਿੰਟ ਦਾ ਸਮਾਂ ਕੁਸ਼ਤੀ ਦਾ।
ਡਾਕਟਰ ਬਲਲਾਲ ਸਿੰਘ ਜੀ
ਜਿਹੜਾ ਪਹਿਲਵਾਨ ਪਹਿਲਾ ਪੁਆਇੰਟ ਲੈ ਲੂਗਾ ਉਹ ਜੇਤੂ ਹੋਊਗਾ।
ਤੇ ਦਸ਼ਮੇਸ਼ ਕਪੈਨ ਵਾਲੇ ਵੀਰਾਂ ਵੱਲੋਂ ਕਰੇਨ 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 ਦਸ਼ਮੇਸ਼ ਕਰੇਨ ਵਾਲੇ ਵੀਰਾਂ ਵੱਲੋਂ ਪੰਜ ਪੰਜ ਹਜ਼ਾਰ ਰੁਪਇਆ ਝੰਡੀ ਦੇ ਜਿੱਤਣ ਵਾਲੇ ਪਹਿਲਵਾਨ ਨੂੰ ਇਨਾਮ ਦਿੱਤਾ ਜਾਣਾ ਹੈ।
ਕੰਪੈਨ ਹਿੱਲਿਆ ਇਹਨੂੰ ਕੀ ਹੋਇਆ? ਉਹ ਕੰਬਾਈਨ
ਦੋਨੇ ਪਹਿਲਵਾਨ ਨੋਟ ਕਰੋ ਜੀ।
ਲਓ ਜੀ ਨਾਜ਼ਰ ਪਹਿਲਵਾਨ ਜੀ, ਤੁਸੀਂ ਕਰੋ ਕਮੈਂਟਰੀ।
ਕੰਬਾਈਨ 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 ਕਹਿ
ਮੇਰੇ ਵੱਲੋਂ ਸਾਰੀ ਸੰਗਤ ਨੂੰ ਇੱਥੇ ਆਉਣ ਤੇ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਬਹੁਤ ਵਧੀਆ। ਆਲਮ ਫੜੀ ਕੇ ਰੱਖਦੇ, ਸ਼ਾਬਾਸ਼। ਲਓ ਜੀ, ਹੁਣ ਪੁਆਇੰਟਾਂ ਦਾ ਕੁਸ਼ਤੀ ਹੋਵੇਗੀ, ਧਿਆਨ ਰੱਖਣਾ ਪ੍ਰਧਾਨ ਜੀ, ਲੰਗੋਟੇ 'ਚ ਕਿਸੇ ਪਹਿਲਵਾਨ ਨੇ ਹੱਥ ਨਹੀਂ ਪਾਉਣਾ।
ਲਾਗੇ ਕਰ, ਉਹ ਸਿੱਧਾ ਕਰ ਫੋਨ, ਉਰੇ ਮੈਨੂੰ ਫੜਾ।
ਬਹੁਤ ਵਧੀਆ ਕੁਸ਼ਤੀ, ਪੁਆਇੰਟਾਂ ਦੇ ਆਧਾਰ ਤੇ ਹੁਣ ਕੁਸ਼ਤੀ ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਸਾਹਿਬ ਹੱਥ ਵਡਿਆਈਆਂ ਤੇ ਜਿਸ ਭਾਵੈ ਸੋ ਦੇ, ਸਾਹਿਬ ਹੱਥ ਵਡਿਆਈਆਂ ਤੇ ਜਿਸ ਭਾਵੈ ਸੋ ਦੇ।
ਵਾਹ ਜੀ ਵਾਹ, ਬਹੁਤ ਵਧੀਆ ਵੀ ਪਹਿਲਵਾਨੋ, ਆਪਣਾ ਦਾਅ ਪੇਚ ਕਰਕੇ ਦਿਖਾਓ। ਦੋਨੇ ਪਹਿਲਵਾਨ ਬੜੇ ਤਜਰਬੇਕਾਰ ਪਹਿਲਵਾਨ ਨੇ ਤੇ ਦੋਨੇ ਪਹਿਲਵਾਨ ਰੁਸਤਮ ਪਹਿਲਵਾਨ ਨੇ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਜੀ।
ਭਾਈ ਪੁਆਇੰਟ ਤੇ ਕੁਸ਼ਤੀ ਸ਼ੁਰੂ ਹੋਈ ਹੈ। ਇੱਕ ਪਾਸੇ ਆ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੋਹਾਲੀ।
ਉਹ
ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਤਿੰਨ ਮਿੰਟ ਟਾਈਮ ਹੈ ਜੀ, ਪੁਆਇੰਟ ਤੇ ਕੁਸ਼ਤੀ ਸ਼ੁਰੂ ਹੋਈ ਹੈ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਬਾਊ ਪਹਿਲਵਾਨ ਜੀ ਦਾ ਪੱਠਾ, ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੋਹਾਲੀ, ਪਦਾਰਥ ਪਹਿਲਵਾਨ ਜੀ ਕੋਹਾਲੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ। ਇਹਨਾਂ ਸੋਹਣੇ ਜਿਹੇ ਸਰੀਰਾਂ ਵਾਲੇ ਗੱਭਰੂ ਮੈਦਾਨ ਵਿੱਚ ਘੁਲਦੇ ਨੇ ਜਦੋਂ ਗੱਲਾਂ ਕਰਦਾ ਜਹਾਨ ਬਈ, ਜਦੋਂ ਸਿਰ ਭਿੜ ਜਾਏ ਬਰੋਬਰ ਦੇ ਨਾਲ ਕਿਤੇ, ਉਹ ਤੋਲਾ ਤੋਲਾ ਲੱਗ ਜਾਂਦੀ ਪਿੰਡੇ ਵਿੱਚੋਂ ਜਾਨ ਬਈ। ਹੌਸਲੇ ਇਰਾਦੇ ਮਜ਼ਬੂਤ ਹੋਣ ਜਿਨ੍ਹਾਂ ਦੇ ਜੀ, ਆਖੇ ਰਾਮਪੁਰ ਵਾਲਾ ਓਏ ਉਹੀ ਠੱਲ ਦੇ ਤੂਫਾਨ ਜੀ, ਆਖੇ ਰਾਮਪੁਰ ਵਾਲਾ ਉਹੀ ਠੱਲ ਦੇ ਤੂਫਾਨ ਜੀ।
ਵਾਹ ਜੀ ਵਾਹ, ਓ ਬੱਲੇ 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 ਬੱਲੇ,
ਓ ਬੱਲੇ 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 ਬੱਲੇ
ਓ
ਆਏ
ਉਧਰ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਭਾਈ ਗੁਰਲਾਲ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਦਾ ਵੀ ਤਹਿ ਧੰਨਵਾਦ ਕਰਦੇ ਹਾਂ। ਰਾਵਣ ਵੀਰ ਜੀ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣੇ ਨੇ। ਸਾਰੇ ਐਨਆਰਆਈ ਵੀਰਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਾਸਟ ਪਲਾਂ ਦੇ ਵਿੱਚ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ। ਆਓ ਬੱਲੇ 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 ਬੱਲੇ, ਆਏ ਹੋਏ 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 ਹੋਏ, ਪੈਰੀ ਲੱਗਿਆ ਸੀ। ਫੁੱਟ ਕੱਢਣੀ ਤੇ ਕੁਸ਼ਤੀ ਚ ਮਾਰਨੀ ਔਖੀ ਹੁੰਦੀ। ਢਾਕ ਮਿੱਤਰੋ ਖਾ ਕੇ ਘਿਓ ਤੇ ਗੱਭਰੂ ਤੇ ਬਣਦੇ ਨੇ ਸੁਪਰਸਟਾਰ ਮਿੱਤਰੋ, ਬਣਦੇ ਨੇ ਸੁਪਰਸਟਾਰ ਮਿੱਤਰੋ। ਵਾਹ ਬਈ ਵਾਹ,
ਬਈ ਮੈਂ ਫੜਨਾ ਪੈ ਗਿਆ ਮੁੜ ਕੇ। ਬਈ ਤਾੜੀ ਨਹੀਂ ਮਾਰੀ ਜਵਾਨਾਂ ਨੇ, ਜ਼ੋਰ ਕਿੰਨਾ ਲਾਤਾ ਬਈ।
ਵਾਹ ਬਈ ਵਾਹ,
ਧੰਨਵਾਦ ਤੁਹਾਡਾ, ਮੈਂ ਮਜਬੂਰ ਹੋ ਗਿਆ ਬੋਲਣ ਵਾਸਤੇ। ਬਹੁਤ ਜਵਾਨਾਂ ਨੇ ਜ਼ੋਰ ਲਾਇਆ, ਦੋਨਾਂ ਨੇ ਕਸਰ ਨਹੀਂ ਛੱਡੀ ਅਟੈਕ ਮਾਰਨ ਦੇ ਉੱਤੇ। ਬੱਚਿਆਂ ਵਾਂਗੂ ਜਿਹੜੇ ਨਾ ਸੱਠ ਸੱਠ ਕਿਲੋ ਦੇ, ਪਚਵੰਜਾ ਪਚਵੰਜਾ ਕਿਲੋ ਦੇ ਬੱਚੇ ਕਿੱਦਾਂ ਅਟੈਕ ਮਾਰਦੇ, ਉਦਾਂ ਪਹਿਲਵਾਨਾਂ ਨੇ ਅਟੈਕ ਮਾਰੇ। ਸ਼ਾਬਾਸ਼ ਬਈ। ਲੈ ਬਈ ਸਮਾਂ ਬੀਤਣ ਦਾ ਕੋਈ ਸਕਿੰਟ ਰਹਿ ਗਿਆ ਤੁਹਾਡੇ। ਸ਼ਾਬਾਸ਼ ਬਈ।
ਵਾਹ ਬਈ ਵਾਹ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਬਾਣੀ ਦੇ ਅਨੁਸਾਰ ਸੁਣਤੇ ਪਲੀਤ ਕਹਤੇ ਪਵਿੱਤ ਸਤਿਗੁਰ ਭਰਪੂਰ। ਕਹਿੰਦੇ ਜਿੱਥੇ ਸਤਸੰਗ ਹੁੰਦਾ ਹੋਵੇ, ਜਿੱਥੇ ਰੱਬ ਦੇ ਨਾਂ ਦੀ ਗੱਲ ਹੁੰਦੀ ਹੋਵੇ, ਉੱਥੇ ਸੁਣਨ ਵਾਲੇ ਵੀ ਪਵਿੱਤਰ ਹੋ ਜਾਂਦੇ ਨੇ ਤੇ ਸੁਣਾਉਣ ਵਾਲੇ ਵੀ ਪਵਿੱਤਰ ਰਹਿੰਦੇ ਨੇ।
ਹੋਰ ਹੀ ਤਰ੍ਹਾਂ ਦੀ ਮਾਮਾ ਆਈ।
ਇਹ ਬਾਬਾ ਸੂਰਾ ਜੀ ਦਾ ਦਰਬਾਰ ਹੈ, ਬਾਬਾ ਸੂਰਾ ਜੀ ਦਾ ਦਰ ਹੈ, ਜਿੱਥੇ ਸਵਾਲੀ ਆਉਂਦੇ ਨੇ ਤੇ ਝੋਲੀਆਂ ਭਰ ਕੇ ਲੈ ਜਾਂਦੇ ਨੇ।
ਮੂੰਹ ਹੀ ਕੱਕੇ ਜਿਹੇ ਹੋ ਗਏ ਆ।
ਇੱਕ ਵਾਰ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹਨੇ ਵਾਹਿਗੁਰੂ ਨੂੰ ਦੋ ਹੱਥ ਦਿੱਤੇ ਨੇ, ਇੱਕ ਵਾਰ ਨਗਰ ਖੇੜੇ ਦੇ ਨਾਤੇ, ਬਾਬਾ ਸੂਰਾ ਜੀ ਦੇ ਨਾਤੇ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਦੇਵੋ।
ਨਾ ਪਾਈ, ਉਹ ਥੱਲੇ ਆ ਗਿਆ ਪਿੱਛੇ, ਪਿੱਛੇ ਆ ਗਿਆ ਈ ਮੁੰਡਾ ਜਿਹਾ ਓਏ।
ਸਾਰੀ ਸੰਗਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੁਣ ਦੱਸੋ ਜੀ। ਠੀਕ ਹੈ ਜੀ। ਲਓ ਜੀ, ਦੋਨੇ ਪਹਿਲਵਾਨਾਂ ਨੇ ਵੀਹ ਮਿੰਟ ਪਹਿਲਾਂ ਕੁਸ਼ਤੀ ਹੋਈ ਹੈ, ਤਿੰਨ ਮਿੰਟ ਕਹਿੰਦੇ ਇਹ ਜਿਹੜਾ ਪੁਆਇੰਟਾਂ ਦੇ ਕੁਸ਼ਤੀ ਬਰਾਬਰ ਹੋਈ ਹੈ। ਬੜਾ ਯੁੱਧ ਹੋਇਆ। ਸਾਰੀ ਸੰਗਤ ਤੇ ਪਹਿਲਵਾਨ ਵੀਰਾਂ ਦਾ, ਨਿਸ਼ਾਨ ਪਹਿਲਵਾਨ ਜੀ ਦਾ ਤੇ ਸਾਡੇ ਸਤਿਕਾਰਯੋਗ ਡਾਕਟਰ
ਕੌਣ ਜਿੱਤਿਆ ਏ? ਆਲੇ ਓਏ।
ਚੋਲਾ ਸਾਹਿਬ ਤੋਂ ਲੱਡੂ ਜਿਹੜੀ ਕੱਲ ਨੂੰ ਇੱਕ ਕਬੱਡੀ ਮੈਚ ਹੋਣਾ, ਸਾਰੀ ਸੰਗਤ ਨੂੰ ਬੇਨਤੀ ਹੈ ਪਹੁੰਚਣ ਦੀ ਕਿਰਪਾਲਤਾ ਕਰੋ। ਇੱਕ ਵਾਰ ਸਮਾਪਤੀ ਦਾ ਜੈਕਾਰਾ ਲਗਾਈਏ, ਤੁਸੀਂ ਤਾੜੀ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ। ਬੋਲੇ ਸੋਹਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਦੇ। ਗੱਲ ਕਰਦੇ ਐਂਡ। ਕਿੰਨੀ ਕੁ ਲੰਮੀ ਹੁਣ ਇਹ ਤੋਂ ਕੀ ਕਰਨਾ ਬਣਾ ਕੇ?